ਪਾਰਟੀ ਦਾ ਕਮਾਲ ਕਰੀ ਪੰਜਾਬ ਦੇ ਸੀਐਮ ਸਾਹਿਬ ਆਮ ਆਦਮੀ ਪਾਰਟੀ ਦੇ ਆਮ ਆਦਮੀ ਦਾ ਫਿਰ ਲੈ ਕੇ ਜਾਣ। ਇਹ ਥੋੜੀ ਗੱਲ ਹੈ, ਸੀਐਮ ਸਾਹਿਬ ਦਾ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਜੇ ਨਾ ਹੁਣ ਪਾਰਟੀ ਦੇ ਸੀਐਮ ਤਾਂ ਵੀ
ਹੁਣ ਫਿਰ ਸੀਐਮ ਸੀਐਮ ਪੰਜਾਬ ਦੇ।
ਥੋੜੀ ਗੱਲ ਹੈ, ਹੁਣ ਤੱਕ
ਨਹੀਂ, ਇਹ ਕਿਹੜੀ ਗੱਲ ਹੈ? ਕਿਹੜੀ ਗੱਲ ਹੈ ਫਿਰ?
ਹੁਣ ਤੱਕ ਨਾਗਪਾਲ ਸਾਹਿਬ, ਹੁਣ ਤੱਕ ਕੀ ਕੀ ਲੱਗੇ ਰਹੇ?
ਦੱਸੋ ਕਿੱਥੇ ਲੱਗਿਆ?
ਕਦੇ ਇਤਰਾਜ਼ ਕਰਿਆ ਗੱਲ ਨਹੀਂ, ਤੂੰ ਤਾਂ ਲੜਾਈ ਕਰਿਆ ਯਾਰ, ਕਮਾਲ ਕਰਦੀ ਹੈਂ, ਤੂੰ ਤਾਂ ਕਮਾਲ ਕਰ, ਲੜਾਈ ਨੂੰ ਮੌਕਾ ਪਰ ਨਹੀਂ ਯਾਰ।
ਲੱਗਿਆ ਦਿਖਾਓ। ਹਾਂ ਫੇਰ
ਮੈਂ ਤੁਹਾਨੂੰ ਦੱਸਿਆ ਸੀ ਨਾ ਕਰ
ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਬਾੜ ਸਾਹਿਬ, ਗਾਲ ਸਾਹਿਬ, ਗਾਲ ਨਹੀਂ ਕੱਢੀ। ਗਾਲ ਨਾ ਕੱਢੋ, ਇਹ ਗਲਤ ਗੱਲ ਹੈ। ਬਾੜ ਸਾਹਿਬ, ਦੇਖੋ, ਗਾਲ ਨਾ ਕੱਢੋ ਯਾਰ। ਸਰਕਾਰ ਤੋਂ ਸਾਡੇ ਬਜ਼ੁਰਗੋ, ਪਰ ਗਾਲ ਨਾ ਕੱਢੋ, ਮੈਂ ਗਾਲ ਨਾ ਕੱਢੋ ਬਾੜ ਸਾਹਿਬ, ਇਹ ਗਲਤ ਹੈ।
ਕਿਹਨਾਂ ਕੱਢੀ ਗੱਲ? ਕਿਹਨਾਂ ਕੱਢੀ ਗੱਲ? ਕੰਮ ਨੂੰ ਤੁਸੀਂ ਰੋਕਦੇ ਹੋ। ਕਿਹਨੇ ਕੱਢੀ ਆ? ਕਿਹਨੇ ਕੱਢੀ? ਕਿਹਨੇ ਆ? ਸਰਕਾਰ ਨੂੰ ਹੀ ਮਰਜ਼ੀ ਤੁਸੀਂ।
ਕੋਈ ਕੋਈ ਗਾਲ ਨਹੀਂ ਕੱਢੀ, ਕੋਈ ਗਾਲ ਨਹੀਂ ਕੱਢੀ। ਬੜੇ ਹੋ, ਸਤਿਕਾਰ ਕਰਦੇ ਆ, ਪਰ ਗਾਲ ਨਾ।
ਗਾਲ ਨਿਕਲੀ,
ਬੜੇ ਹੋ, ਸਤਿਕਾਰ ਕਰਦੇ ਆ, ਪਰ ਗਾਲ ਨਾ ਗਾਲ ਵਾਲਾ ਮਤਲਬ ਨਹੀਂ।
ਸਰਕਾਰ ਵੀ ਕਰਦੇ ਆ, ਤੁਹਾਡਾ ਵੀ ਸਰਕਾਰ ਕਰਦੇ ਆ, ਤੁਹਾਡਾ ਵੀ ਕਰਦੇ ਆ ਸਰਕਾਰ। ਤੂੰ ਕੀ ਦੱਸਿਆ ਸੀ? ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ।
ਬਾਹਰ ਕੀ ਗੱਲ ਹੋਈ ਹੈ, ਉਸ ਗੱਲ ਨੂੰ ਕੀ ਤੂਲ ਦਿੱਤਾ ਜਾ ਰਿਹਾ, ਉਹ ਮੈਨੂੰ ਨਹੀਂ ਪਤਾ ਹਜੇ। ਮੈਨੂੰ ਕੋਈ ਦੱਸ ਰਿਹਾ, ਕੋਈ ਕੀ ਗੱਲ ਕਹਿ ਰਿਹਾ। ਐਕਚੁਅਲੀ ਕੀ ਗੱਲ ਆ ਕਿ ਜਦੋਂ ਅਸੀਂ ਉਹ ਤਸਵੀਰ ਖਿਚਾ ਰਹੇ ਸੀਗੇ, ਬੜਾ ਖੁਸ਼ਨੁਮਾ ਮਾਹੌਲ ਸੀਗਾ, ਸਾਰਿਆਂ ਨੂੰ ਹੁੰਦੀ ਹੈ ਸ਼ਹਿਰ ਦੀ ਤਰੱਕੀ ਦੇ ਲਈ। ਤਾਂ ਜਦੋਂ ਮੈਂ ਉਹਦੇ ਤੇ ਇੱਕ ਪੋਸਟਰ ਦੇਖਿਆ, ਮੈਂ ਬੜੇ ਪਰਦੇ ਦੇ ਨਾਲ ਈਓ ਸਾਹਿਬ ਤੇ ਪ੍ਰਧਾਨ ਨਗਰ ਕੌਂਸਲ ਖੰਨਾ ਦੇ ਧਿਆਨ ਚ ਲਿਆ ਕਿ ਸੈਨੀਟੇਸ਼ਨ ਵਿਭਾਗ ਨੂੰ ਇਸ ਗੱਲ ਦਾ ਅੰਦਾਜ਼ਾ ਹੋਣਾ ਚਾਹੀਦਾ ਸੀਗਾ ਕਿ ਜਿਹੜੇ ਵੀ ਸਟੀਕਰ ਇਹਦੇ ਤੇ ਲੱਗੇ ਨੇ, ਉਹਦੇ ਤੇ ਮੁੱਖ ਮੰਤਰੀ ਸਾਹਿਬ ਜਾਂ ਐਮਐਲਏ ਸਾਹਿਬ ਦੀ ਫੋਟੋ ਲੱਗੀ ਹੈ ਤਾਂ ਨਗਰ ਕੌਂਸਲ ਦਾ ਜ਼ਿਕਰ ਹੋਣਾ ਚਾਹੀਦਾ ਸੀ। ਮੁੱਖ ਮੰਤਰੀ ਦੇ ਐਮਐਲਏ ਸਾਹਿਬ ਦੀਆਂ ਭਾਵੇਂ ਦੋ ਦੋ ਫੋਟੋਆਂ ਲਾ ਦਿਓ, ਉਹ ਇੱਕ ਅਲੱਗ ਮਸਲਾ, ਬਟ ਉੱਪਰ ਆਮ ਆਦਮੀ ਪਾਰਟੀ ਦਾ ਸਿੰਬਲ ਔਰ ਆਮ ਆਦਮੀ ਪਾਰਟੀ ਦਾ ਨਾਮ ਲਿਖਿਆ ਹੋਇਆ ਵੀ ਇਹ ਸਰਕਾਰੀ ਚੀਜ਼ ਤੇ ਨਹੀਂ ਹੋਣਾ ਚਾਹੀਦਾ, ਵੀ ਅੱਗੇ ਤੋਂ ਬਾਅਦ ਇਸ ਗੱਲ ਦਾ ਧਿਆਨ ਰੱਖਿਓ। ਔਰ ਮੈਨੂੰ ਨਹੀਂ ਲੱਗਦਾ ਵੀ ਉਹ ਗੱਲ ਸਾਡੇ ਇੰਨੀ ਭੀੜ 'ਚ ਵੀ ਤੀਸਰੇ ਤੋਂ ਚੌਥੇ ਗੱਲ ਨੂੰ ਬੰਦੇ ਨੂੰ ਪਤਾ ਲੱਗਿਆ। ਤਾਂ ਪਾਠਕ ਸਾਹਿਬ ਨੇ ਪੁੱਛ ਲਿਆ ਵੀ ਕੀ ਗੱਲ ਹੋ ਗਈ। ਮੈਂ ਕਿਹਾ ਵੀ ਆਹ ਗੱਲ ਹੈ, ਵੀ ਚਲੋ ਅਸੀਂ ਮੈਂ ਇਹਨਾਂ ਨੂੰ ਪਰਦੇ ਦਾ, ਤਾਂ ਉਹਨਾਂ ਨੇ ਬੜਾ ਜਜ਼ਬਾਤੀ ਹੋ ਕੇ ਭੜਕਾਉਣ ਦੀ ਜਿਹੜਾ ਕੋਸ਼ਿਸ਼ ਕੀਤੀ ਵੀ ਇਹ ਤਾਂ ਨਹੀਂ ਨਹੀਂ ਨਾ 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 ਸੁਣੋ ਨਾ, ਸੁਣ ਨਾ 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 ਸੁਣੋ ਸੁਣੋ ਮੇਰੀ ਗੱਲ, ਆਏ ਹਾਏ ਸੁਣੋ ਮੇਰੀ ਗੱਲ, ਮੇਰੀ ਗੱਲ ਤੁਸੀਂ ਆਪਣੀ ਗੱਲ ਜਿਹੜਾ
ਆਮ ਆਦਮੀ ਪਾਰਟੀ ਦੀਆਂ ਵੀ ਇਹਨਾਂ ਤੋਂ ਤਰੱਕੀਆਂ ਨਹੀਂ ਬਰਦਾਸ਼ਤ ਹੋ ਰਹੀਆਂ।
ਵੀ ਮੁੱਖ ਮੰਤਰੀ ਦੀ ਫੋਟੋ ਹੈ ਵੀ ਇਹ ਕੁਛ।
ਸੈਕਿੰਡ ਗੱਲ ਜਿਹੜੀ ਗੱਲ ਹੋਇਆ, ਤਾਂ ਫਿਰ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਜਿਹਦੀ ਵੀ ਪਾਰਟੀ ਹੁੰਦੀ ਆ ਉਹ ਤਾਂ ਆਪਣਾ ਨਾਮ ਕਰਦੀ ਹੁੰਦੀ ਆ, ਇਹ ਨਹੀਂ ਕੋਈ ਹਟਾ ਸਕਦਾ ਇਹਨੂੰ। ਮੈਂ ਕਿਹਾ ਇਹ ਗੱਲ ਨਹੀਂ ਹੈ ਕਿ ਕੋਈ ਨਹੀਂ ਹਟਾ ਸਕਦਾ, ਠੀਕ ਹੈ ਨਾ, ਵੀ ਆਲੋ ਹਟਾਉਣ ਵਾਲੇ ਤਾਂ ਹਟਾ ਦਿੰਦੇ ਨੇ, ਵੀ ਆਪਾਂ ਮੁੱਖ ਮੰਤਰੀ ਸਾਹਿਬ ਦੀ ਨਹੀਂ ਹਟਾ ਸਕਦੇ, ਐਮ ਐਲ ਏ ਸਾਹਿਬ ਦੀ ਨਹੀਂ ਹਟਾ ਸਕਦੇ, ਪਰ ਮੈਂ ਸਰਕਾਰੀ ਚੀਜ਼ ਤੇ ਜਿਹੜਾ ਹੈ ਵੀ ਜੇ ਪਾਰਟੀ ਦਾ ਨਾਮ ਜਾਂ ਸਿੰਬਲ ਹੈ, ਵੀ ਮੈਂ ਨਗਰ ਕੌਂਸਲ ਦਾ ਮੈਂਬਰ ਹਾਂ, ਵੀ ਮੈਂ ਇਹ ਕਰ ਸਕਦਾ, ਵੀ ਜੇ ਤੁਸੀਂ ਕਾਰਵਾਈ ਕਰਾਣੀ ਕਰਾ ਲਓ, ਆਲੋ ਮੈਂ ਕਰਤਾ। ਨਾ ਮੁੱਖ ਮੰਤਰੀ ਸਾਹਿਬ ਦੀ ਫੋਟੋ ਛੇੜੀ, ਨਾ ਐਮ ਐਲ ਏ ਸਾਹਿਬ ਦੀ, ਨਾ ਉਹਦੇ ਤੇ ਲਿਖਿਆ। ਮੈਂ ਤਾਂ ਪੂਰਾ ਪੜ੍ਹਿਆ ਵੀ ਨਹੀਂ, ਮੈਂ ਤਾਂ ਇਹ ਦੇਖਿਆ ਵੀ ਨਗਰ ਕੌਂਸਲ ਖੰਨਾ ਜਾਂ ਪ੍ਰਧਾਨ ਦੀ ਨਹੀਂ ਹੈ ਕੋ, ਉਹ ਇੱਕ ਅਲੱਗ ਮਸਲਾ ਹੈ। ਬਟ ਕੋਈ ਆਮ ਆਦਮੀ ਪਾਰਟੀ ਠੀਕ ਹੈ, ਆਪਣੇ ਜੋਗਾ ਜੋ ਕਾਰ ਕਾਰ ਵਿਹਾਰ ਕਰਦੇ ਉਹਨਾਂ ਨੂੰ ਜਿਹੜਾ ਹੈ ਮੁਬਾਰਕ ਹੈ, ਭਲੇ ਦਾ ਕੰਮ ਕਰਦੇ ਆ, ਅਸੀਂ ਵੀ ਜਿਹੜਾ ਹੈ ਨਾਲ ਆ। ਪਰ ਜੇ ਕੋਈ ਸਾਡੇ ਨਗਰ ਕੌਂਸਲ ਖੰਨਾ ਜਾਂ ਸਰਕਾਰ ਅਦਾਰੇ ਦੇ ਵਿੱਚ ਕੋਈ ਚੀਜ਼ ਹੁੰਦੀ ਆ ਤਾਂ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਕਿ ਉੱਥੇ ਸਿੰਬਲ ਜਾਂ ਪਾਰਟੀ ਦਾ ਨਾਮ ਨਹੀਂ ਹੋਣਾ ਚਾਹੀਦਾ। ਤਾਂ ਉਹ ਮੈਨੂੰ ਕਹਿੰਦੇ ਨਹੀਂ ਕੋਈ ਕੱਟ ਸਕਦਾ, ਮੈਂ ਕਹਿ ਲਓ ਕੱਟਤਾ। ਤਾਂ ਉੱਥੇ ਉਹਨਾਂ ਨੇ ਥੋੜ੍ਹਾ ਦੇਖੋ ਉਮਰ ਦਾ ਤਕਾਜ਼ਾ ਵੀ ਹੈਗਾ, ਗੱਲ ਕਰਦੇ ਹੋਏ ਬਹਿਸ ਕਰਦੇ ਹੋਏ ਉਹ ਬੜਾ ਕੁਝ ਕਹਿ ਗਏ, ਉਹਨਾਂ ਕੋਲ ਗਾਲ ਵੀ ਨਿਕਲ ਗਈ। ਤਾਂ ਉਹਨਾਂ ਨੇ ਕਿਹਾ ਵੀ ਨਿਕਲ ਗਈ ਵੱਖਰੀ ਗੱਲ ਹੈ, ਪਰ ਜੇ ਹੈ ਤਾਂ ਜੇ ਤੁਸੀਂ ਕੱਢਣਾ ਚਾਹੁੰਦੇ ਤਾਂ ਹੁਣ ਕੱਢ ਕੇ ਦੇਖੋ। ਤਾਂ ਮੇਰੇ ਸਾਥੀਆਂ ਨੇ ਵੀ ਕਿਹਾ, ਤਾਂ ਉਸ ਗੱਲ ਤੇ ਉਹਨਾਂ ਨੇ ਨਾਲ ਦੇ ਆਪਣੇ ਸਾਥੀਆਂ ਨੂੰ ਇਕੱਠਾ ਕੁੱਠਾ ਜਿਹਾ ਕੀਤਾ ਤਾਂ ਰੌਲਾ ਪਾਉਣ ਲੱਗੇ। ਜਿਹੜੀ ਐਕਚੁਅਲੀ ਗੱਲ ਸੀ, ਪਹਿਲਾਂ ਬੜੀ ਸ਼ਾਂਤੀ ਨਾਲ ਸੀ, ਕੋਈ ਉੱਥੇ ਕਿਸੇ ਗੱਲ ਦਾ ਰੌਲਾ ਨਹੀਂ ਸੀ। ਆਪ ਹੀ ਇਸ ਗੱਲ ਦਾ ਰੌਲਾ ਪਾਇਆ ਕਿਉਂਕਿ ਉਹ ਕੀ ਚਾਹੁੰਦੇ ਨੇ ਕੀ ਨਹੀਂ ਚਾਹੁੰਦੇ ਪਤਾ ਨਹੀਂ।
ਹਾਂਜੀ ਪਾਠਕ ਸਾਹਿਬ, ਅੱਜ ਗਰਮਾ ਗਰਮੀ ਹੋਈ ਹੈ ਤੁਹਾਡੀ ਬਈ ਕੀ?
ਦੇਖੋ, ਗਰਮਾ ਗਰਮੀ ਕੋਈ ਨਹੀਂ ਹੋਈ। ਇਹ ਜਿਹੜੀਆਂ ਸਰਕਾਰਾਂ ਨੇ ਨਾ, ਇਹ ਜਦੋਂ ਮਹੂਰਤ ਕਰਦੀਆਂ ਹੁੰਦੀਆਂ ਨੇ, ਸਰਕਾਰਾਂ ਦੇ ਸਟਿੱਕਰ ਵੀ ਲੱਗਦੇ ਹੁੰਦੇ ਨੇ, ਝੰਡੇ ਵੀ ਲੱਗਦੇ ਹੁੰਦੇ ਨੇ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹ ਸਟਿੱਕਰ ਪਾੜਨ ਲੱਗੇ ਨੂੰ ਸਾਡੇ ਐਮ- ਆਪਣੇ ਅਮ, ਕਾਉਂਸਲਰ ਸਾਹਿਬ ਨੇ ਆ ਕੇ ਸਟਿੱਕਰ ਦੇ ਉੱਪਰ ਪੈਨ ਦੇ ਨਾਲ ਕਾਟਾ ਮਾਰਿਆ, ਉਹਨੂੰ ਪਾੜਿਆ ਪਾੜਿਆ ਉਹਨੂੰ ਆ ਕੇ। ਇਹ ਕੰਮ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਬਾਕੀ ਦਾ ਐਮਐਲਏ ਸਾਹਿਬ ਨੇ ਜਵਾਬ ਦੇ ਹੀ ਦਿੱਤਾ ਸਾਰਾ।
ਉਹ ਇਲਜ਼ਾਮ ਲਾ ਰਹੇ ਨੇ ਕਿ ਗਾਲ ਕੱਢੀ ਸੀ।
ਨਹੀਂ ਨਹੀਂ, ਕੋਈ ਮੈਂ ਗਾਲ ਨਹੀਂ ਕੱਢੀ ਹੈਗੀ।
ਨਹੀਂ, ਸਟਿੱਕਰ ਕਿ- ਕਿਸ ਚੀਜ਼ ਦਾ ਲਾ ਰਹੇ ਸੀ? ਮੁੱਖ ਮੰਤਰੀ ਸਾਹਿਬ ਦੇ ਕੱਟ ਮਾਰੇ?
ਨਹੀਂ ਜੀ, ਜਿਹੜਾ ਦੇਖੋ ਪਾਰਟੀਆਂ ਦੇ ਸਟਿੱਕਰ ਲੱਗਦੇ ਹੀ ਹੁੰਦੇ ਨੇ, ਜਦੋਂ ਉਹਨਾਂ ਨੇ ਉਦਘਾਟਨ ਕਰਨੇ ਨੇ ਹੋਰ ਕਿਹਦੇ ਲੱਗਣਗੇ? ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ, ਸਟਿੱਕਰ ਤਾਂ ਉਹਨਾਂ ਦੇ ਹੀ ਲੱਗਣੇ ਹੁੰਦੇ ਨੇ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਜੀ ਪੂਰੇ ਖੰਨਾ ਵਾਸਤੇ ਕਿ ਖੰਨਾ ਸਾਡਾ ਜਿਹੜਾ ਹੈ ਉਹ ਡੇ ਬਾਏ ਡੇ, ਦਿਨ ਪ੍ਰਤੀ ਦਿਨ ਬਹੁਤ ਵੱਡੀ ਤਰੱਕੀ ਕਰਦਾ ਜਾ ਰਿਹਾ। ਅੱਜ ਖੰਨਾ ਦੇ ਵਿੱਚ ਜਿਹੜਾ ਕੂੜਾ, ਜਿਹੜੀ ਕੂੜੇ ਦੀ ਸਮੱਸਿਆ ਨਾਲ ਖੰਨਾ ਪਿਛਲੇ ਕਈ ਦਹਾਕਿਆਂ ਤੋਂ, ਕਈ ਦਸ਼ਕਾਂ ਤੋਂ ਜੂਝ ਰਿਹਾ ਸੀ, ਉਹਦੇ ਵਿੱਚ ਅੱਜ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਸੋਲਾਂ ਟਾਟਾ ਏਸ ਛੋਟੇ ਹਾਥੀ, ਜਿਹਦੇ ਵਿੱਚ ਕਈ ਚੈਂਬਰ ਬਣੇ ਹੋਏ ਨੇ, ਉਹਦੇ 'ਚ ਅਸੀਂ ਜਿਹੜਾ ਹੁਣ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਸੈਗਰੀਗੇਟ ਕਰਕੇ ਚੱਕਿਆ ਕਰਾਂਗੇ। ਇੱਕ ਤਾਂ ਉਹਦੀ ਸ਼ੁਰੂਆਤ ਹੋ ਚੁੱਕੀ, ਅੱਜ ਸੋਲਾਂ ਛੋਟੇ ਹਾਥੀ ਖੰਨੇ ਦੇ ਲਈ, ਖੰਨੇ ਦੀ ਸੇਵਾ ਲਈ ਸਮਰਪਿਤ ਕਰ ਦਿੱਤੇ ਗਏ ਨੇ। ਇੱਕ ਦੋ ਪੋਰਟੇਬਲ ਸਵੀਪਿੰਗ ਮਸ਼ੀਨਾਂ ਲਿਆਂਦੀਆਂ, ਅਤਿ ਆਧੁਨਿਕ ਮਸ਼ੀਨਾਂ, ਇਹ ਬੜੀਆਂ ਕਾਬਲੇ ਤਾਰੀਫ ਮਸ਼ੀਨਾਂ ਨੇ। ਇਹ ਹੁਣ ਖੰਨੇ ਦੀਆਂ ਗਲੀਆਂ ਦੇ ਵਿੱਚ ਜਾ ਕੇ, ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਉੱਥੇ ਗਲੀਆਂ ਦੀ ਸਫਾਈ ਕਰਿਆ ਕਰਨਗੀਆਂ ਅਤੇ ਨਾਲ ਹੀ ਇਹਦੇ ਨਾਲ ਜਿਹੜੇ ਸਾਡੇ ਬੱਚੇ ਮਤਲਬ ਕਿ ਹੈਗੇ ਨੇ, ਉਹਨਾਂ ਨੂੰ ਟੈਂਡਰ ਦੇ ਥਰੂ ਇਹਨਾਂ ਮਸ਼ੀਨਾਂ ਦੇ ਉੱਤੇ ਡਰਾਈਵਰ ਰੱਖਿਆ ਜਾਊਗਾ। ਟੈਂਡਰਿੰਗ ਹੋ ਰਹੀ ਹੈ ਇਹਦੀ ਅਤੇ ਉਹਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੂਗਾ। ਮਤਲਬ ਵੱਡਾ ਉਪਰਾਲਾ ਕੀਤਾ ਔਰ ਇਹ ਜਿਹੜਾ ਉਪਰਾਲਾ ਨਗਰ ਕੌਂਸਲ ਦੇ ਵਿੱਚ ਮੈਨੂੰ ਲੱਗਦਾ ਜਿਸ ਦਿਨ ਦੀ ਕੌਂਸਲ ਬਣੀ ਹੋਊਗੀ ਪਹਿਲੀ ਵਾਰ ਹੋਇਆ ਹੋਊਗਾ ਕਿ ਇੰਨੀਆਂ ਅਤਿ ਆਧੁਨਿਕ ਮਸ਼ੀਨਾਂ ਅਤੇ ਇੰਨੀ ਜ਼ਿਆਦਾ ਮਸ਼ੀਨਰੀ ਹੈ ਜਿਹੜੀ ਉਹ ਐਡ ਹੋ ਰਹੀ ਹੋਵੇ। ਸੋ ਇਸ ਗੱਲ ਲਈ ਮੈਂ ਪੂਰੇ ਖੰਨੇ ਨੂੰ ਮੁਬਾਰਕਬਾਦ ਦਿੰਦਾ ਜੀ।
ਐਮ ਐਲ ਸਾਹਿਬ, ਅੱਜ ਇਹ ਕਾਂਗਰਸ ਵਾਲਿਆਂ ਨੇ ਕੋਈ ਰੌਲਾ ਵੀ ਪਾਇਆ ਤੇ ਕੀ ਚੱਕਰ ਸੀ?
ਪੋਸਟਰ ਜੇ ਪਾੜੇ,
ਪੋਸਟਰ ਜੇ ਪਾੜੇ ਨੇ, ਕਾਟੇ ਕੂਟੇ ਵੀ ਆਪ ਦੇ ਉੱਤੇ ਮਾਰੇ ਨੇ ਉੱਤੇ।
ਭਾਈ ਜਾਣ ਦਿਓ ਜੀ, ਕੀ ਕੀ ਫਰਕ ਪੈਂਦਾ? ਇਹਨਾਂ ਦੇ ਪੱਲੇ ਕਾਟੇ ਹੀ ਤਾਂ ਰਹਿ ਗਏ ਜੀ, ਹੋਰ ਹੈ ਕੀ? ਪਹਿਲਾਂ ਲੋਕਾਂ ਨੇ ਇਹਨਾਂ ਦੇ ਕਾਂਟੇ ਮਾਰਤੇ, ਪਹਿਲਾਂ ਲੋਕਾਂ ਨੇ ਇਹਨਾਂ ਦੇ ਕਾਂਟੇ ਮਾਰਤੇ, ਹੁਣ ਇਹਨਾਂ ਦੇ ਪੱਲੇ ਕਾਂਟੇ ਹੀ ਨੇ, ਹੋਰ ਹੈ ਕੀ ਨੇ?
ਨਹੀਂ, ਇਹਨਾਂ ਦਾ ਕੁਐਸਚਨ ਹੈ ਵੀ
ਮਾਰਨ ਦਿਓ ਇਹਨਾਂ ਨੂੰ। ਇਹ ਇਹ ਤਾਂ ਬਹੁਤ ਚੰਗੀ ਗੱਲ ਹੈ ਕਾਂਟੇ ਮਾਰ ਰਹੇ ਨੇ, ਪਤਾ ਕਿਉਂ?
ਕੁਛ ਹੱਥੋਂ ਪਾਈ ਤੇ ਵੀ ਉਤਰਿਆ, ਕਾਫੀ ਗਰਮਾ ਗਰਮੀ ਹੋਈ ਹੈ, ਬਾਹਰ ਪੋਸਟਰ
ਪੋਸਟਰ ਉਤਾਰੇ ਗਏ ਨੇ ਜੀ ਆਪ ਦੇ
ਕੋਈ ਗੱਲ
ਵੀ ਉਤਾਰੇ ਨੇ।
ਕੋਸ਼ਿਸ਼ ਕੀਤੀ ਉਹਨਾਂ ਨੇ।
ਨਹੀਂ, ਮੈਂ ਕਿਹਾ ਜੀ ਗੱਲ ਸੁਣੋ, ਅੱਤ ਅੱਤ ਦੇਖੋ ਜੀ, ਹੋਰ ਕਿਹਦੀ ਲੱਗੂਗੀ ਜੀ?
ਇਹ ਕਹਿੰਦੇ ਵੀ ਵੀ ਇਹ ਮੁੱਖ ਮੰਤਰੀ ਦੀ ਫੋਟੋ ਕਿਉਂ ਲੱਗ ਲੱਗੀ ਹੋਈ ਹੈ ਇੱਥੇ?
ਹੋਰ ਉੱਥੇ ਜਿਨ੍ਹਾਂ ਨੇ ਪਾੜੇ ਨੇ ਪੋਸਟਰ ਉਹਨਾਂ ਦੀ ਲੱਗਣੀ ਚਾਹੀਦੀ ਹੈ ਫੋਟੋ। ਜਿਹੜੀ ਸਰਕਾਰ ਹੁੰਦੀ ਹੈ, ਜਿਸ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ, ਜਿਸ ਸਰਕਾਰ ਨੇ, ਜਿਸ ਸਰਕਾਰ ਦੇ ਅਫਸਰਾਂ ਨੇ ਦਿਨ ਰਾਤ ਮਿਹਨਤ ਕਰਕੇ ਖੰਨੇ ਨੂੰ ਸੋਹਣਾ ਬਣਾਉਣ ਲਈ, ਸਾਫ਼ ਸੁਥਰਾ ਬਣਾਉਣ ਲਈ ਦਿੱਤ ਉਰੇ ਮਸ਼ੀਨਰੀ ਲਿਆ ਕੇ ਦਿੱਤੀ ਹੈ, ਤਾਂ ਉਸ ਸਰਕਾਰ ਦੀ ਤਾਂ ਫੋਟੋ ਲੱਗੂ ਹੀ ਜੀ। ਜੇ ਕੰਮ ਕਰੂ ਸਰਕਾਰ ਤਾਂ ਫਿਰ ਦੱਸੂਗੀ ਉਹ ਇਹ ਕੰਮ ਸਾਡੀ ਸਰਕਾਰ 'ਚ ਹੋਇਆ। ਸੋ ਇਸ ਕਰਕੇ ਜਿਹੜੇ ਪੋਸਟਰ ਪਾੜਦੇ ਨੇ ਨਾ,
ਮੌਜੂਦਾ ਕਾਂਗਰਸੀ ਕੌਂਸਲਰ ਨੇ ਇਤਰਾਜ਼ ਉਠਾਇਆ ਜੀ।
ਜਾਂ ਕਰੀ ਜਾਵੇ ਜੀ, ਉਹਦੇ ਪੱਲੇ ਕੀ ਹੈ? ਜਾਂ ਤਾਂ ਕੋਈ ਪੱਲੇ ਹੋਵੇ ਉਹਦੇ। ਹੁਣ ਕਾਂਗਰਸ ਦੇ ਪੱਲੇ ਰਿਹਾ ਕੀ ਹੈ? ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਸੀਂ ਦੇਖਿਓ ਸਹੀ, ਇਹ ਪਹਿਲਾਂ ਤਾਂ ਇਹਨਾਂ ਦੇ ਲੀਡਰ ਦੀ ਜ਼ਮਾਨਤ ਜ਼ਬਤ ਹੋਈ ਹੈ, ਹੁਣ ਜਿਹੜੇ ਭੱਜੇ ਫਿਰਦੇ ਨੇ ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਇਹਨਾਂ ਨੂੰ ਤਾਂ ਖੰਨਾ, ਇਹ ਖੰਨੇ ਚੋਂ ਬੇਸਿਕਲੀ ਇਹ ਚਾਹੀਦਾ ਹੀ ਨਹੀਂ, ਇਹ ਖੰਨੇ ਲਈ ਬੇਸਿਕਲੀ ਵਾਇਰਸ ਨੇ ਇਹ। ਕੋਈ ਨਹੀਂ, ਕਰਾਂਗੇ ਆਪਰੇਸ਼ਨ, ਇਹ ਵਾਇ ਆਪਰੇਸ਼ਨ ਵਾਇਰਸ ਹੈ ਜਿਹੜਾ, ਇਹ ਆਉਣ ਵਾਲੇ ਸਮੇਂ 'ਚ ਹੋਊਗਾ। ਖੰਨੇ 'ਚੋਂ ਕਈ ਤਰ੍ਹਾਂ ਦੇ ਵਾਇਰਸ ਨੇ ਜਿਹੜੇ ਐਲੀਮੀਨੇਟ ਕਰਾਂਗੇ ਔਰ ਖੰਨੇ ਨੂੰ ਸਾਫ਼ ਸੁਥਰਾ ਬਣਾ ਕੇ ਦਿਖਾਵਾਂਗੇ। ਜਦੋਂ ਇਹਨਾਂ ਦੀ ਸਰਕਾਰ ਸੀ, ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਸੁੱਤੇ ਪਏ ਸੀ। ਦਸ ਸਾਲ ਖੰਨੇ ਦੇ ਵਿੱਚ ਲਗਾਤਾਰ ਕਾਂਗਰਸ ਦਾ ਰਾਜ ਰਿਹਾ, ਉਦੋਂ ਕਿੱਥੇ ਸੀਗੇ? ਉਦੋਂ ਬੋਲਦੇ, ਇੱਕ ਡੱਕਾ ਨਹੀਂ ਟੁੱਟਿਆ, ਇੱਕ ਚਮਚ ਨਹੀਂ ਖਰੀਦ ਹੋਇਆ। ਅੱਜ ਹੁਣ ਜੇ ਅੱਜ ਸ਼ਹਿਰ ਤਰੱਕੀ ਕਰ ਰਿਹਾ, ਸ਼ਹਿਰ ਸਾਫ਼ ਸੁਥਰਾ ਹੋ ਰਿਹਾ, ਹੁਣ ਇਹਨਾਂ ਦੇ ਢਿੱਡ ਦੇ ਵਿੱਚ ਵੱਟ ਪੈ ਰਹੇ ਨੇ, ਸੂਲਾਂ ਚੁੱਭਦੀਆਂ। ਸੋ ਇਸ ਕਰਕੇ ਮੈਂ ਇਹਨਾਂ ਨੂੰ ਜਵਾਬ ਦੇਣੀ, ਮੈਂ ਕਿਸੇ ਨੂੰ ਉਰੇ ਜਵਾਬ ਦੇਣੀ, ਮੈਂ ਆਪਣੇ ਖੰਨੇ ਦੀ ਤਿੰਨ ਲੱਖ ਜਨਤਾ ਨੂੰ ਜਵਾਬ ਦਿਆਂ। ਉਹ ਮੇਰੇ ਲਈ ਸਭ ਤੋਂ ਵੱਧ ਸਤਿਕਾਰਤ ਹੈ, ਤਿੰਨ ਲੱਖ ਜਨਤਾ ਜਿਨ੍ਹਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ ਔਰ ਜਿਨ੍ਹਾਂ ਨੇ ਬੜੀ ਆਸ ਤੇ ਉਮੀਦ ਨਾਲ ਚੁਣਿਆ। ਸੋ ਮੈਂ ਤਿੰਨ ਲੱਖ ਬੰਦਿਆਂ ਨੂੰ ਜਵਾਬ ਦੇ ਹਾਂ। ਸੋ ਮੈਂ ਅੱਜ ਤਿੰਨ ਲੱਖ ਬੰਦਾ ਇਹ ਉਰੋਂ ਦੇਖ ਰਿਹਾ ਕਿ ਅਸੀਂ ਖੰਨੇ ਲਈ ਕੀ ਕਰਨ ਲੱਗੇ ਹੋਏ ਹਾਂ, ਅਸੀਂ ਖੰਨੇ ਦੀ ਸਫਾਈ ਲਈ, ਡਿਵਲਪਮੈਂਟ ਲਈ ਕੀ ਕਰਨ ਲੱਗੇ ਹੋਏ ਹਾਂ, ਅਸੀਂ ਖੰਨੇ ਦੇ ਵਿੱਚ ਆ ਜਿਹੜਾ ਗ੍ਰੀਨ ਬੈਲਟ ਬਣਾਉਣ ਲਈ ਕਿਵੇਂ ਪੁਲਾਂ ਦੀ ਸਫਾਈ ਕਰਕੇ ਉੱਥੇ ਉੱਥੇ ਗ੍ਰੀਨ ਘਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਚੌਂਕਾਂ ਦੀ ਸਫਾਈ ਕਰਾ ਰਹੇ ਹਾਂ, ਚੌਂਕਾਂ 'ਚ ਗ੍ਰਾਫਟਿੰਗਾਂ ਦਾ ਕੰਮ ਕਰਾ ਰਹੇ ਹਾਂ। ਚੌਂਕਾਂ ਦੇ ਵਿੱਚ ਅਸੀਂ ਇਹਨੂੰ ਰੁਸ਼ਨਾਉਣ ਲਈ ਇਹ ਜਿਹੜੀਆਂ ਫਲੱਡ ਲਾਈਟਾਂ ਲਗਵਾਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਟੈਂਡਰ ਕਰਕੇ ਇਹਦਾ ਪ੍ਰੋਪਰ ਪਾਰਦਰਸ਼ਤਾ ਦੇ ਤਰੀਕੇ ਦੇ ਨਾਲ ਜਿਹੜੇ ਜਗ੍ਹਾ ਜਗ੍ਹਾ ਖੰਨੇ 'ਚ ਬੋਰਡ ਲਮਕਦੇ ਸੀ, ਜਿਹਦਾ ਜੀ ਕਰਦਾ ਸੀ ਜਿੱਥੇ ਦੇਖਦਾ ਸੀ ਆਪਣਾ ਬੋਰਡ ਟੰਗ ਲੈਂਦਾ ਸੀ ਜਾਂ ਪੋਸਟਰ ਲਾ ਦਿੰਦਾ ਸੀ, ਉਹਨੂੰ ਖਤਮ ਕਰਕੇ ਹੁਣ ਜਿਵੇਂ ਵੱਡੇ ਸ਼ਹਿਰਾਂ 'ਚ ਜਿਹੜੇ ਮੈਟਰੋਪੋਲੀਟਨ ਸਿਟੀਜ਼ 'ਚ ਜਿਵੇਂ ਉਹ ਉਹ ਤੁਹਾਡੀ ਐਡਵਰਟੀਜ਼ਮੈਂਟ ਦੇ ਬੋਰਡ ਲੱਗਦੇ ਹੁੰਦੇ ਨੇ, ਉਸ ਤਰੀਕਾ ਦੀ ਅਸੀਂ ਐਡਵਰਟੀਜ਼ਮੈਂਟ ਲੈ ਕੇ ਆ ਰਹੇ ਹਾਂ। ਸੋ ਇਸ ਕਰਕੇ ਅਸੀਂ ਗੱਲ ਕਰਦੇ ਹਾਂ ਡਿਵਲਪਮੈਂਟ ਦੀ, ਡਿਵਲਪਮੈਂਟ ਦੇ ਉੱਤੇ ਗੱਲ ਕਰੋ। ਆਹ ਪੋਸਟਰ ਪਾੜਨ ਨਾਲ ਕੀ ਹੋ ਜਾਊਗਾ, ਆਹ ਸਟੀਕਰ ਲਾਉਣ ਨਾਲ ਕੀ ਹੋ ਜਾਊਗਾ? ਇਹਦੇ ਨਾਲ ਫਿਰ ਇਹਨਾਂ ਦੇ ਕਾਲਜੇ 'ਚ ਠੰਡ ਪੈ ਜਾਊਗੀ। ਮੈਂ ਹੱਥ ਜੋੜ ਕੇ ਉਰੇ ਖੰਨੇ ਦੀ ਜਨਤਾ ਨੂੰ ਅਪੀਲ ਕਰਦਾ, ਇਹਨਾਂ ਦੇ ਅਸਲੀ ਚਿਹਰੇ ਪਛਾਣੋ। ਜਿਹੜੇ ਬੋਰਡ ਪਾੜਦੇ ਨੇ, ਪੋਸਟਰ ਪਾੜਦੇ ਨੇ ਨਾ, ਇਹੀ ਲੋਕ ਨੇ ਜਿਹੜੇ ਰਾਤਾਂ ਦੇ ਹਨੇਰਿਆਂ 'ਚ ਫਿਰ ਜਾ ਜਾ ਕੇ ਵਿਰੋਧੀਆਂ ਦੇ ਜਿਹੜੇ ਪੋਸਟਰ ਲੱਗੇ ਹੁੰਦੇ ਨੇ ਉਹਨਾਂ ਨੂੰ ਵੀ ਰਾਤਾਂ ਨੂੰ ਜਾ ਕੇ ਕੈਂਚੀਆਂ ਲੈ ਲੈ ਕੇ ਇਹੀ ਪਾੜ ਕੇ ਆਉਂਦੇ ਨੇ। ਸੋ ਇਸ ਕਰਕੇ ਇਹਨਾਂ ਤੋਂ ਸਤਰਕ ਰਹੋ। ਖੰਨਾ ਸਾਡਾ ਘੁੱਗ ਵਸੇ, ਖੰਨਾ ਸਾਡਾ ਤਰੱਕੀ ਕਰੇ, ਖੰਨਾ ਸਾਡਾ ਅੱਗੇ ਨੂੰ ਹੋਰ ਵਧੀਆ ਬਣੇ। ਅਸੀਂ ਇਸ ਗੱਲ ਨੂੰ ਸਮਰਪਿਤ ਹਾਂ ਔਰ ਰਲ ਮਿਲ ਕੇ ਖੰਨੇ ਦੀ ਤਰੱਕੀ ਕਰਾਂਗੇ। ਸਾਰੀਆਂ ਪਾਰਟੀਬਾਜ਼ੀਆਂ ਤੋਂ ਉੱਚੇ ਉੱਠ ਕੇ ਮੈਂ ਸੌ ਵਾਰ ਕਹਿ ਚੁੱਕਿਆ ਇਹ ਗੱਲ ਕਿ ਜਦੋਂ ਜਦੋਂ ਇਲੈਕਸ਼ਨ ਆਉਣਗੀਆਂ ਖੜ੍ਹ ਜਿਓ ਜਾ ਕੇ ਆਪਣੀ ਆਪਣੀ ਪਾਰਟੀ ਨਾਲ, ਪਰ ਖੰਨੇ ਦੇ ਮੁੱਦੇ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਖੰਨਾ ਸਾਡੀ ਜਿੰਦ ਜਾਨ ਆ, ਅਸੀਂ ਖੰਨੇ 'ਚ ਜੰਮ ਪਲ ਹੈ।